ਸਤਿ ਸ਼੍ਰੀ ਅਕਾਲ ਜੀ, ਆਪਾਂ ਲੈ ਕੇ ਚੱਲੇ ਹਾਂ ਅੱਜ ਤੁਹਾਨੂੰ ਕਟੜਾ ਐਕਸਪ੍ਰੈਸ ਵੇ ਤੇ ਜਿਹੜਾ ਨਵਾਂ ਬਣਿਆ ਹੁਣ। ਦਿਖਾਉਣੇ ਆਪਾਂ ਤੁਹਾਨੂੰ ਇੱਕ ਨਵਾਂ ਕਾਰਨਾਮਾ ਇਹਦੇ ਰੋਡ ਦੇ ਉੱਪਰ। ਇਹ ਦੇਖੋ, ਸਮਾ ਸੁਨਾਮ ਰੋਡ ਦੇ ਉੱਪਰੋਂ ਜਦੋਂ ਆਪਾਂ ਕਟੜਾ ਐਕਸਪ੍ਰੈਸ ਵੇ ਦੇ ਉੱਤੇ ਟੋਲ ਟੈਕਸ ਤੇ ਜਾਂਦੇ ਆਂਗੇ। ਆਹ ਦੇਖੋ, ਇੱਧਰ ਟੋਲ ਟੈਕਸ ਬਣਿਆ ਹੋਇਆ ਹੈਗਾ। ਆਪਾਂ ਚੱਲਾਂਗੇ ਹੁਣ ਟੋਲ ਟੈਕਸ ਕਣੀ। ਆਹ ਜਦੋਂ ਆਪਾਂ ਕੱਟ ਦੇ ਉੱਤੋਂ ਟੋਲ ਟੈਕਸ ਤੇ ਵੱਲ ਜਾਂਦੇ ਹੈਗੇ। ਆਹ ਦੇਖੋ, ਇੱਥੇ ਫ੍ਰੀ ਫੀਸ ਪਰਚੀ ਲਿਖਿਆ ਹੋਇਆ ਅੱਗੇ ਟੋਲ ਟੈਕਸ ਦੀ। ਦੇਖੋ, ਆਪਾਂ ਤੁਹਾਨੂੰ ਦਿਖਾਵਾਂਗੇ ਹੁਣ ਕਾਰਨਾਮੇ ਨੇ ਇਹਦੇ ਉੱਤੇ, ਬਹੁਤ ਵੱਡਾ ਕਾਰਨਾਮਾ ਕਰਿਆ ਹੋਇਆ ਹੈਗਾ ਇੱਕ। ਆਪਾਂ ਚੱਲਾਂਗੇ ਟੋਲ ਟੈਕਸ ਕਣੀ ਅੱਗੇ, ਥੋੜਾ ਜਿਹਾ ਅੱਗੇ ਟੋਲ ਟੈਕਸ ਆ।
ਬੰਦ ਹੋ ਗਿਆ।
ਆਹ ਦੇਖੋ ਇੱਥੇ,
ਓਏ, ਆ ਤਾਂ ਬੰਦ ਹੋ ਗਿਆ ਫਿਰ। ਇਹ ਕੀ ਹੋ ਗਿਆ?
ਜੱਟ ਨੇ ਬੀਜਤੀ ਮੱਕੀ।
ਆਹ ਦੇਖੋ ਇੱਥੇ ਕੀ ਕੀ ਕਾਰਨਾਮਾ ਹੋਇਆ ਹੋਇਆ। ਇੱਕ ਜੱਟ ਅੜ ਗਿਆ, ਕਹਿੰਦੇ, ਕਹਿੰਦਾ ਮੈਂ ਜ਼ਮੀਨ ਨਹੀਂ ਦੇਣੀ ਹੈਗੀ ਕਟੜਾ ਐਕਸਪ੍ਰੈਸ ਵੇ ਨੂੰ।
ਉਧਰ ਉੱਧਰ ਹੀ ਆ ਜਾ, ਦੇਖੀਏ ਕੀ ਹੋ ਗਿਆ ਇਹ।
ਪੱਟੂ ਨੇ ਮੱਕੀ ਮੱਕੀ ਬੀਜਤੀ ਰੋਡ ਦੇ ਵਿਚਾਲੇ,
ਨੇ ਬੀਜਤੀ ਮੱਕੀ, ਕਹਿੰਦਾ ਲਊ ਸਰਕਾਰ ਦਾ ਮੱਥਾ।
ਪੰਗਾ ਨਹੀਂ ਖੜਾ ਕਹਿੰਦਾ ਕਟੜਾ ਐਕਸਪ੍ਰੈਸ ਵੇ ਵਾਲਿਆਂ ਨਾਲ, ਕਹਿੰਦਾ ਮੈਂ ਛੱਡਦਾ ਨਹੀਂਗਾ ਜ਼ਮੀਨ। ਆਹ ਦੇਖੋ, ਇਧਰੋਂ ਵੀ ਰੋਡ ਤਿਆਰ ਹੈ,
ਬਾਈ ਜੀ, ਨਾ ਤਾਂ ਰੋਡ ਤੇ ਬਾਲ ਪਾ ਸਕਦੇ ਨੇ, ਮੂਹਰੇ ਟੋਲ ਆ, ਨਾ ਟੋਲ ਨੂੰ ਕਿਸੇ ਪਾਸੇ ਦੇ ਸਕਦੇ ਨੇ।
ਇਧਰੋਂ ਰੋਡ ਤਿਆਰ ਹੈ, ਇਧਰੋਂ ਸੁਨਾਮ ਰੋਡ ਆ ਗਿਆ।
ਮੂਹਰੇ
ਆਹ ਮੂਰੇ ਅੱਗੇ ਟੋਲ ਟੈਕਸ ਤਿਆਰ ਕਰਤਾ।
ਆਹ ਖੜੀਆਂ ਨੇ ਜੱਟ ਦੀਆਂ ਛੱਲੀਆਂ ਲੱਗੀਆਂ,
ਜ਼ਿਮੀਦਾਰ ਨੇ ਵਿਚਾਲੇ ਮੱਕੀ ਬੀਜ ਰੱਖੀ ਹੈ, ਕਹਿੰਦਾ ਆ ਜਾਓ, ਕਹਿੰਦਾ ਲੰਘਣ ਨਹੀਂ ਦਿੰਦਾ ਹੈਗਾ। ਵਿਚਾਲੇ ਇੱਕ ਕਿੱਲਾ ਇੱਕ ਕਿੱਲਾ ਛੱਡ ਰੱਖਿਆ ਬੱਟੂ ਨੇ, ਕਹਿੰਦਾ ਜਿਹੜਾ ਕੁਛ ਮਰਜ਼ੀ ਹੋ ਜਾਏ ਛੱਡਦਾ ਨਹੀਂ ਹੈਗਾ।
ਬੰਨ ਵੀ ਮਾਰਤਾ ਨਾਲ।
ਪੂਰੇ ਟੋਲ ਟੈਕਸ ਦਾ
ਮੂਰੇ ਟੋਲ ਟੈਕਸ ਆ, ਟੋਲ ਟੈਕਸ ਤੇ ਜਾਣ ਵਾਸਤੇ ਉਹਨੂੰ ਮੱਕੀ ਬੀਜਦੀ ਜਾਣਾ ਪਊਗਾ।
ਬਾਈ ਜੀ, ਮੱਕੀ ਨੇੜੇ ਦੇਖ ਦੇਖ ਜਾ ਕੇ।
ਕਹਿੰਦੇ ਮੱਕੀ ਬੀਜੀ ਖੜਾ ਹੈਗਾ ਬੱਟੂ।
ਆਰੇ ਉੱਪਰ ਟੋਲ ਟੈਕਸ ਢਾਈ ਕਿਲੋ।
ਆਹ ਦੇਖੋ, ਢਾਈ ਸੌ ਮੀਟਰ ਤੇ ਟੋਲ ਟੈਕਸ ਹੈਗਾ, ਬੋਰਡ ਲੱਗਿਆ ਹੋਇਆ, ਪਰ ਰਸਤਾ ਹੈ ਨਹੀਂਗਾ ਟੋਲ ਟੈਕਸ ਤੇ ਜਾਣ ਵਾਸਤੇ। ਉਹਦੇ ਵਾਸਤੇ ਤੁਹਾਨੂੰ ਆ ਮੱਕੀ ਕ੍ਰੋਸਿੰਗ ਕਰਨੀ ਪਊਗੀ ਪਹਿਲਾਂ।
ਪਹਿਲਾਂ ਮੱਕੀ ਦੀ ਪਰਚੀ ਕਟਾਉਣੀ ਪਊਗੀ, ਫਿਰ ਟੋਲ ਦੀ।
ਉਹ ਕਹਿੰਦਾ ਮੈਂ ਦਿੰਦਾ ਹੀ ਨਹੀਂ ਹੈਗਾ ਉਹਨੂੰ ਟੋਲ ਟੈਕਸ, ਫੇਰ ਹੀ ਕੱਟਣਗੇ ਜੇ ਰਸਤਾ ਦੇਊਗਾ। ਰੋਡ ਇੱਥੇ ਜਾ ਕੇ ਖਤਮ ਹੋ ਜਾਂਦਾ ਗਾ ਰੋਡ, ਅੱਗੇ ਟੋਲ ਟੈਕਸ ਆ ਗਿਆ ਫੇਰ।
ਇਹ ਜੀ ਪੂਰਾ ਪ੍ਰਬੰਧ ਕੀਤਾ ਹੋਇਆ ਪਾਣੀ ਦਾ। ਕਹਿੰਦਾ ਮੱਕੀ 'ਚ ਪਾਣੀ ਨਹੀਂ ਵੜ ਦੇਣਾ, ਮੱਕੀ 'ਚ ਪਾਣੀ ਭੋਰਾ ਨਹੀਂ ਕੂੜੇ ਚੱਲੀ ਕਹਿੰਦਾ
ਦੇਖ, ਪੱਟੂ ਨੇ ਚਰੀ ਬੀਜ ਰੱਖੀ ਹੈ ਇੱਧਰ, ਇੱਧਰ ਮੱਕੀ ਬੀਜ ਰੱਖੀ ਹੈਗੀ।
ਇਹਦਾ ਕੱਦ ਦੇਖੋ, ਮੱਕੀ ਨੂੰ ਛੱਲੀਆਂ ਲੱਗੀਆਂ ਦੇਖੋ। ਅੱਗੇ ਤੋਂ ਦੇਖੋ, ਮੈਨੂੰ ਲੱਗਦਾ ਵਰਲਡ ਵਿੱਚ ਪਹਿਲੀ ਵਾਰ ਹੋਇਆ ਹੋਊਗਾ ਟੋਲ ਤੋਂ ਪਹਿਲਾਂ ਮੱਕੀ ਬੀਜੀ ਗਈ ਹੋਵੇ।
ਅੱਗੇ ਟੋਲ ਟੈਕਸ ਆ ਗਿਆ, ਕਟੜਾ ਐਕਸਪ੍ਰੈਸ ਵੇ ਦਾ ਟੋਲ ਆ ਗਿਆ।